ਹਾਂਜੀ ਦੋਸਤੋ, ਕੀ ਹਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਜਿਹੜੀ ਗੱਲ ਕਰਨ ਜਾ ਰਹੇ ਹਾਂ ਤੁਹਾਡੇ ਨਾਲ, ਉਹ ਹੈ ਮੁਰਗੀ ਫਾਰਮਿੰਗ ਦੇ ਬਾਰੇ 'ਚ। ਜਿਹੜੇ ਵੀਰ ਫਾਰਮਿੰਗ ਕਰਨਾ ਚਾਹੁੰਦੇ ਆ ਆਉਣ ਵਾਲੇ ਟਾਈਮ 'ਚ, ਜਾਂ ਜਿਹੜੇ ਵੀਰ ਹੁਣ ਕਰ ਰਹੇ ਆ, ਉਹਨਾਂ ਲਈ ਵੀ ਇਹ ਵੀਡੀਓ ਬਹੁਤ ਜਾਣਕਾਰੀ ਵਾਲੀ ਆ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ। ਇੱਕ ਦਿਨ 22 ਤਰੀਕ ਨੂੰ ਮੇਰੇ ਕੋਲ ਕਿਸੇ ਵੀਰ ਦਾ ਫੋਨ ਆਇਆ। ਉਹ ਕਹਿੰਦੇ, ਵੀਰੇ ਅਸੀਂ ਪੋਲਟਰੀ ਫਾਰਮਿੰਗ ਦਾ ਕੰਮ ਕਰਨਾ ਗਾ, ਦੇਸੀ ਮੁਰਗੀ ਫਾਰਮਿੰਗ ਦਾ, ਤੇ ਅਸੀਂ ਕਿੰਨੇ ਤੋਂ ਸਟਾਰਟ ਕਰੀਏ? ਸੋ ਮੈਂ ਸੋਚਿਆ ਕਿ ਇਸ ਵਿਸ਼ੇ ਤੇ ਆਪਾਂ ਵੀਡੀਓ ਬਣਾ ਦਈਏ। ਸੋ ਆਪਾਂ ਜ਼ਿਆਦਾ ਤੁਹਾਡਾ ਟਾਈਮ ਨਾ ਲੈਂਦੇ, ਆਪਾਂ ਮੇਨ ਵਿਸ਼ੇ ਤੇ ਆਉਣੇ ਆ। ਵੀਰੇ, ਜਦੋਂ ਆਪਾਂ ਕੋਈ ਵੀ ਕੰਮ ਕਰਨਾ ਹੁੰਦਾ ਨਾ, ਜੇ ਆਪਾਂ ਛੋਟੇ ਕੰਮ ਤੋਂ ਸਟਾਰਟ ਕਰਾਂਗੇ ਤੇ ਉਹ 'ਚ ਘਾਟੇ ਦਾ ਚਾਂਸ ਬਹੁਤ ਘੱਟ ਜਾਂਦੇ ਨੇ, ਵੀ ਘਾਟਾ ਪੈਣ ਦੇ ਚਾਂਸ ਬਹੁਤ ਜ਼ਿਆਦਾ ਘੱਟ ਜਾਂਦੇ ਨੇ। ਜੇ ਆਪਾਂ ਸਟਾਰਟਿੰਗ ਤੋਂ ਹੀ ਵੱਡਾ ਕੰਮ ਕਰਦੇ ਹਾਂ ਤਾਂ ਉਹ 'ਚ ਘਾਟਾ ਪੈਣ ਦੇ ਚਾਂਸ ਵੀ ਥੋੜ੍ਹੇ ਜਿਹੇ ਵੱਧ ਜਾਂਦੇ ਨੇ। ਜੇ ਕਿਸੇ ਦਾ 1000 ਬਰਡ ਪਾਇਆ ਹੋਇਆ ਆਪਾਂ ਦੇਖ ਰਹੇ ਹਾਂ, ਜੇ ਉਹ 1000 ਬਰਡ 'ਚ ਸਕਸੈਸਫੁਲ ਆ, ਕਾਮਯਾਬ ਆ, ਆਪਾਂ ਉਹਨੂੰ ਦੇਖ ਕੇ 1000 ਹੀ ਪਾ ਲੈਂਦੇ ਹਾਂ। ਵੀਰੇ, ਜ਼ਰੂਰੀ ਨਹੀਂ ਹੁੰਦਾ, ਆਪਾਂ ਸਾਰੇ ਜਾਣਦੇ ਹਾਂ ਕਿ ਜੇ ਕੋਈ ਅਗਲਾ ਕਾਮਯਾਬ, ਆਪਾਂ ਉਹਨੂੰ ਦੇਖ ਕੇ 1000 ਬਰਡ ਪਾ ਲਿਆ, ਆਪਾਂ ਵੀ ਕਾਮਯਾਬ ਹੋਵਾਂਗੇ ਹੀ। ਜ਼ਿਆਦਾਤਰ ਪੋਲਟਰੀ ਫਾਰਮਿੰਗ 'ਚ ਬੰਦਾ ਫੇਲ ਕਿਉਂ ਹੁੰਦਾ? ਜਦੋਂ ਆਪਾਂ ਕਿਸੇ ਨੂੰ ਦੇਖ ਕੇ ਆਪਾਂ ਉਹਦੀ ਫਾਈਨੈਂਸ਼ੀਅਲ ਉਹਦਾ ਉਹ ਨਹੀਂ ਦੇਖਦੇ ਕਿ ਉਹ ਪੈਸੇ ਵਾਲਾ ਕਿੰਨਾ ਕੀ ਆ, ਆਪਾਂ ਉਹਨੂੰ ਦੇਖ ਕੇ 1000 ਚੂਚਾ ਲੈ ਲਿਆ। ਜਦੋਂ ਤਾਂ ਵੀਰੇ ਉਹ ਚੂਚਾ ਹੈਗਾ 10-20 ਦਿਨਾਂ ਦਾ, ਮਹੀਨੇ ਦਾ, ਉਦੋਂ ਤਾਂ ਉਹ ਫੀਡ ਖਾਂਦਾ ਘੱਟ, ਤੇ ਜਦੋਂ ਉਹ 2 ਮਹੀਨਿਆਂ ਦਾ, 3 ਮਹੀਨਿਆਂ ਦਾ ਹੋ ਗਿਆ, 4 ਮਹੀਨਿਆਂ ਦਾ, ਫੇਰ ਉਹ ਫੀਡ ਦੇ ਚੱਕਦੇ ਨੇ ਫੱਟੇ। ਫੇਰ ਬਈ ਆਪਾਂ ਕਹਿੰਦੇ ਆ, ਚੀਕ ਮਾਰਦੇ ਆ ਫੀਡ ਨੂੰ ਖਾਂਦਿਆਂ ਨੂੰ ਦੇਖ ਕੇ ਕਿ ਯਾਰ ਇਹਨਾਂ ਦਾ ਤਾਂ ਖਰਚਾ ਹੀ ਬਹੁਤ ਆ। ਸੋ ਵੀਰੇ, ਜੇ ਕਿਸੇ ਦਾ 1000 ਬਰਡ ਪਾਇਆ ਹੋਇਆ, ਆਪਾਂ 1000 ਬਰਡ ਪਾਉਣ ਦੀ ਸੋਚ ਰਹੇ ਹਾਂ, ਤਾਂ ਉਹਦੀ ਜਗ੍ਹਾ ਤੇ ਆਪਾਂ 500 ਹੀ ਪਾਓ। ਮੈਂ ਇਹ ਨਹੀਂ ਕਹਿ ਰਿਹਾ, ਮੈਂ ਡਰਾ ਨਹੀਂ ਰਿਹਾ ਕਿਸੇ ਨੂੰ ਕਿ ਹਾਂ ਇਹ ਕੰਮ ਕਰੋ ਨਾ, ਕੰਮ ਬਹੁਤ ਵਧੀਆ, ਪਰ ਜੇ ਆਪਾਂ ਘੱਟ ਤੋਂ ਸਟਾਰਟ ਕਰਾਂਗੇ, ਥੱਲੋਂ ਉੱਪਰ ਜਾਣ ਨੂੰ ਰਾਹ ਹੈਗੇ ਨੇ, ਉੱਪਰੋਂ ਜਦੋਂ ਬੰਦਾ ਥੱਲੇ ਨੂੰ ਡਿੱਗਦਾ ਨਾ ਵੀਰੇ, ਫੇਰ ਬਹੁਤ ਪ੍ਰੋਬਲਮ ਆਉਂਦੀ ਆ। ਇਹ ਆਪਾਂ ਸਾਰੇ ਜਾਣਦੇ ਹਾਂ। ਸੋ ਜੇ ਆਪਾਂ ਘੱਟ ਤੋਂ ਸਟਾਰਟ ਕਰ ਲਾਂਗੇ ਤਾਂ ਕੋਈ ਦਿੱਕਤ ਨਹੀਂ ਆਉਂਦੀ। ਪਹਿਲਾਂ 500 ਪਾ ਲਓ, ਜੇ 500 ਪਾਉਣਾ ਚਾਹੁੰਦੇ ਤਾਂ 200 ਪਾਓ, 250 ਪਾਓ, 100 ਪਾਓ। ਇਹਨਾਂ 'ਚ ਆਉਣ ਵਾਲੀਆਂ ਛੋਟੀਆਂ-ਮੋਟੀਆਂ ਬਿਮਾਰੀਆਂ ਦਾ ਵੀ ਆਪਾਂ ਨੂੰ ਜਿਹੜੀ ਆ ਨੌਲੇਜ ਆ ਜਾਂਦੀ ਆ, ਉਹ ਪਤਾ ਲੱਗਣ ਲੱਗ ਜਾਂਦਾ ਕਿ ਕੀ ਬਿਮਾਰੀ ਹੈ ਇਹਨਾਂ 'ਚ, ਠੀਕ ਹੈ ਨਾ, ਕੀ ਬਿਮਾਰੀ ਆ ਸਕਦੀ ਹੈ ਇਹਨਾਂ ਨੂੰ, ਇਹਦੀ ਆਪਾਂ ਨੂੰ ਜਾਣਕਾਰੀ ਹੋ ਜਾਂਦੀ ਆ। ਫੀਡ ਕਿਵੇਂ ਪਾਉਣੀ ਆ, ਕਿਵੇਂ ਆਂਡਾ ਆਪਾਂ ਇਹਨਾਂ ਤੋਂ ਜ਼ਿਆਦਾ ਲੈ ਸਕਦੇ ਹਾਂ। ਜਦੋਂ ਆਪਾਂ ਘੱਟ ਪਾਵਾਂਗੇ ਬਰਡ, ਉਹ ਆਪਾਂ ਨੂੰ ਜਾਣਕਾਰੀ ਇੱਕ ਤਰ੍ਹਾਂ ਦਾ ਟਰਾਇਲ ਹੋ ਜਾਊਗਾ। ਜਦੋਂ ਆਪਾਂ ਪਹਿਲਾਂ ਹੀ 1000 ਪਾ ਲਿਆ, ਪਹਿਲਾਂ ਤਾਂ ਆਪਾਂ ਨੂੰ 1000 ਬੱਚਾ ਲਿਆਉਣ ਤੇ ਪੈਸੇ ਖਰਚ ਆਉਣਗੇ, ਸੋ ਉਹ ਫੀਡ ਖਾਣਗੇ, ਹੈ ਨਾ। ਜੇ ਆਪਾਂ ਨੂੰ ਨੌਲੇਜ ਨਹੀਂ, ਕੋਈ ਬਿਮਾਰੀ ਆ ਗਈ, ਤਾਂ ਹੋ ਸਕਦਾ ਆਪਾਂ ਨੂੰ ਘਾਟਾ ਵੀ ਪੈ ਜਾਵੇ। ਆਪਾਂ ਨਹੀਂ ਚਾਹੁੰਦੇ ਕਿ ਕੋਈ ਵੀਰ ਘਾਟਾ ਖਾਵੇ, ਠੀਕ ਹੈ ਨਾ। ਮੈਂ ਤੁਹਾਨੂੰ ਇਹੀ ਗੱਲ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਜੇ ਆਪਾਂ ਛੋਟੇ ਤੋਂ ਉੱਪਰ ਨੂੰ ਜਾਵਾਂਗੇ ਤਾਂ ਆਪਾਂ ਬਹੁਤ ਵਧੀਆ ਰਹਾਂਗੇ।
ਜਦੋਂ ਇਹ ਬਈ ਵੱਡੇ ਹੋ ਕੇ ਫੀਡ ਖਾਂਦੇ ਨੇ, ਉਦੋਂ ਪਤਾ ਲੱਗਦਾ ਇਹਨਾਂ ਦਾ ਕਿ ਹਾਂ। ਸੋ ਮੇਰਾ ਕਹਿਣ ਦਾ ਮਤਲਬ ਇਹੀ ਹੈ ਕਿ ਆਪਾਂ ਜਦੋਂ ਵੀ ਮੁਰਗੀ ਫਾਰਮਿੰਗ ਕਰਨੀ ਆਉਣਾ ਗਾ, ਉਹ ਘੱਟ ਤੋਂ ਹੀ ਸਟਾਰਟ ਕਰਕੇ ਆਉਣਾ ਗਾ। ਜੇ ਆਪਾਂ 1000 ਪਾਉਣਾ ਚਾਹੁੰਦੇ ਤਾਂ 500 ਹੀ ਪਾਓ। ਸੋ ਇੱਦਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਵੀਰੇ, ਆਪਾਂ ਤੁਹਾਡੇ ਨਾਲ ਆ। ਕੋਈ ਵੀ ਗੱਲਬਾਤ ਹੁੰਦੀ ਹੈ, ਕੋਈ ਵੀ ਪੁੱਛਣੀ ਹੁੰਦੀ ਹੈ ਗੱਲਬਾਤ, ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। WhatsApp number ਆਪਾਂ ਦਿੱਤਾ ਹੋਇਆ ਹੈਗਾ ਤੇ ਕਮੈਂਟ ਕਰਕੇ ਵੀ ਤੁਸੀਂ ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਜਿਹੜਾ ਮੈਨੂੰ ਵਿਸ਼ਾ ਲੱਗਦਾ ਹੁੰਦਾ ਵੀ ਹਾਂ ਯਾਰ ਇਹ ਸਾਰਿਆਂ ਲਈ ਦੱਸਣਾ ਜ਼ਰੂਰੀ ਆ, ਉਹ ਮੈਂ ਵੀਡੀਓ ਬਣਾ ਦਿੰਦਾ ਹੁੰਦਾ। ਨਹੀਂ ਮੈਂ ਕਿਸੇ ਵੀ ਵੀਰ ਨੂੰ ਮੈਂ ਮੈਸੇਜ ਰਿਪਲਾਈ ਕਰ ਦੇਣਾ, WhatsApp 'ਤੇ ਹੀ ਭੇਜ ਦਿੰਦਾ।